ਆ ਇਹ ਸਾਡੇ ਗਾਣੇ ਵੀ ਬਹੁਤ ਸੁਣਦੇ ਆ, ਗਾਣੇ ਖਾਸ ਕਰਕੇ ਬਹੁਤ ਸੁਣਦੇ ਆ ਇਹ। ਉਹ ਕਿੱਥੇ ਮਹਾਰਾਸ਼ਟਰ ਜਿੱਥੋਂ ਭਾਜੀ ਹੁਣੀ ਆਏ ਆ ਟਰਾਂਸਪੋਰਟ ਵਾਲੇ, ਕਿੱਥੇ ਪੰਜਾਬ, ਕਿੱਥੇ ਕਲਕੱਤਾ, ਕਿੱਥੇ ਸ੍ਰੀਨਗਰ, ਸਾਰਾ ਸਾਰਾ ਦਿਨ ਸੜਕਾਂ ਤੇ ਹੀ ਲੰਘਦਾ। ਜਿੱਥੇ ਕਿਤੇ ਢਾਬਾ ਹੁੰਦਾ, ਮਾੜਾ ਜਿਹਾ ਪਰਨਾ ਜਿਹਾ ਮਾਰਿਆ, ਉੱਥੇ ਹੀ ਦੋ ਘੰਟੇ ਆਰਾਮ ਕੀਤਾ, ਫਿਰ ਚੱਲ ਪੈਂਦੇ ਆ, ਹਨਾ। ਸਾਰੀ ਸਾਰੀ ਰਾਤ ਹੀ ਕੰਮ ਚੱਲਦਾ ਰਹਿੰਦਾ। ਠੀਕ ਹੈ ਜੀ। ਤੇ ਘਰਾਂ 'ਚ ਇਹਨਾਂ ਦੀ ਉਡੀਕ ਹੁੰਦੀ ਆ। ਉਹ ਇਹੋ ਜਿਹਾ ਗੀਤ ਆ, ਕਿਉਂਕਿ ਸਾਡੀਆਂ ਸੜਕਾਂ ਵੀ ਇਹੋ ਜਿਹੀਆਂ, ਟ੍ਰੈਫਿਕ ਇੰਨੀ ਜ਼ਿਆਦਾ ਹੋ ਗਈ। ਹੁਣ ਤਾਂ ਆਪਾਂ ਸਾਰੇ ਹੀ ਡਰਾਈਵਰ ਆ ਵੈਸੇ, ਸੁੱਖ ਨਾਲ ਸਾਰਿਆਂ ਘਰਾਂ 'ਚ ਗੱਡੀਆਂ ਨੇ। ਜਦੋਂ ਬੰਦਾ ਘਰੋਂ ਨਿਕਲਦਾ ਨਾ, ਸਾਰੇ ਟੱਬਰ ਦੀ ਜਾਨ ਮੁੱਠੀ 'ਚ ਆਈ ਆਈ ਪਈ ਹੁੰਦੀ ਆ, ਜਦੋਂ ਤੱਕ ਵਾਪਸ ਨਹੀਂ ਆ ਜਾਂਦਾ। ਇਹੋ ਜਿਹੀ ਗੱਲ ਆਏ, ਕਹਿੰਦੀ ਰੰਗਲਾ ਚੂੜਾ ਵਾਜਾਂ ਮਾਰੇ ਵੇ, ਤੈਨੂੰ ਹੋ ਗਏ ਨੋਟ ਪਿਆਰੇ। ਵੇ ਰੰਗਲਾ ਚੂੜਾ ਵਾਜਾਂ ਮਾਰੇ, ਤੈਨੂੰ ਹੋ ਗਏ ਨੋਟ ਪਿਆਰੇ, ਤੈਨੂੰ ਹੋ ਗਏ ਨੋਟ ਪਿਆਰੇ, ਤਰਲੇ ਪਾਉਂਦੀ ਮਹਿੰਦੀ ਵੇ ਜਿੰਨਾ ਚਿਰ ਨਹੀਂ ਮੁੜਦਾ, ਜਾਨ ਮੁੱਠੀ ਵਿੱਚ ਰਹਿੰਦੀ। ਕਹਿੰਦਾ ਬਾਬਾ ਜੀ ਦਾ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਆ, ਘਬਰਾਇਆ ਨਾ ਕਰ, ਜਿੱਥੇ ਮਰਜ਼ੀ ਹੋਈ ਆ, ਉਹ ਸ੍ਰੀਨਗਰ ਆ ਚਾਹੇ ਇਧਰ ਮਹਾਰਾਸ਼ਟਰ ਕਲਕੱਤਾ, ਕੋਈ ਚੱਕਰ ਨਹੀਂ। ਬਾਪ ਕਿਰਪਾ ਮਾਲਕ ਦੀ, ਫਿਕਰ ਕਾਸੋ ਕਰਦੀ। ਕੌਣ ਲਿਖੂਗਾ ਬਈ? ਹਾਂ ਬਈ। ਵਾਹ ਵਾਹ, ਕੀ ਬਾਤ ਹੈ। ਉਹ ਜਦੋਂ ਸਾਡੇ ਰੰਗ ਨੂੰ ਹੱਥ ਪਾਈਏ, ਪਹਿਲਾਂ ਦਾਤੇ ਦਾ ਨਾਮ ਧਿਆਈਏ। ਜਦੋਂ ਸਾਡੇ ਰੰਗ ਨੂੰ ਹੱਥ ਪਾਈਏ, ਪਹਿਲਾਂ ਰੱਬ ਦਾ ਨਾਮ ਧਿਆਈਏ, ਪਹਿਲਾਂ ਰੱਬ ਦਾ ਨਾਮ ਧਿਆਈਏ, ਪਹਿਲਾਂ ਰੱਬ ਦਾ ਨਾਮ ਧਿਆਈਏ, ਤਾਈਓ ਹੀ ਗੁੱਡੀ ਚੜ੍ਹਦੀ ਨੀ ਕਿਰਪਾ ਮਾਲਕ ਦੀ। ਫਿਕਰ ਕਾਸ ਤੋਂ ਕਰਦੀ ਨੀ ਕਿਰਪਾ ਦਾਤੇ ਦੀ, ਫਿਕਰ ਕਾਸ ਤੋਂ ਕਰਦੀ ਨੀ ਕਿਰਪਾ ਮਾਲਕ ਦੀ।
ਰੰਗਲਾ ਚੂੜਾ ਵਾਜਾਂ ਮਾਰੇ, ਤੈਨੂੰ ਹੋ ਗਏ ਨੋਟ ਪਿਆਰੇ। ਤੇ ਰੰਗਲਾ ਚੂੜਾ ਵਾਜਾਂ ਮਾਰੇ, ਤੈਨੂੰ ਹੋ ਗਏ ਨੋਟ ਪਿਆਰੇ, ਤੈਨੂੰ ਹੋ ਗਏ ਨੋਟ ਪਿਆਰੇ, ਤੈਨੂੰ ਹੋ ਗਏ ਨੋਟ ਪਿਆਰੇ। ਤਰਲੇ ਪਾਉਂਦੀ ਮੈਂ ਜਿੰਨਾ ਚਿਰ ਨਹੀਂ ਮੁੜਦਾ, ਜਾਨ ਮੁੱਠੀ ਵਿੱਚ ਰਹਿੰਦੀ ਤੂੰ ਜਿੰਨਾ ਚਿਰ ਨਹੀਂ ਮੁੜਦਾ, ਜਾਨ ਮੁੱਠੀ ਵਿੱਚ ਰਹਿੰਦੀ ਤੂੰ ਜਿੰਨਾ ਚਿਰ ਨਹੀਂ ਮੁੜਦਾ।
ਉਹ ਜਦੋਂ ਫੜੇ ਰੰਗ ਨੂੰ ਹੱਥ ਪਾਈਏ, ਪਹਿਲਾਂ ਦਾਤੇ ਦਾ ਨਾਮ ਧਿਆਈਏ। ਉਹ ਜਦੋਂ ਫੜੇ ਰੰਗ ਨੂੰ ਹੱਥ ਪਾਈਏ, ਪਹਿਲਾਂ ਰੱਬ ਦਾ ਨਾਮ ਧਿਆਈਏ, ਪਹਿਲਾਂ ਰੱਬ ਦਾ ਨਾਮ ਧਿਆਈਏ, ਪਹਿਲਾਂ ਰੱਬ ਦਾ ਨਾਮ ਧਿਆਈਏ। ਤਾਈਓ ਹੀ ਗੁੱਡੀ ਚੜ੍ਹਦੀ ਨੀ ਕਿਰਪਾ ਮਾਲਕ ਦੀ, ਫਿਕਰ ਕਾਸ ਤੋਂ ਕਰਦੀ ਨੀ ਕਿਰਪਾ ਦਾਤੇ ਦੀ, ਫਿਕਰ ਕਾਸ ਤੋਂ ਕਰਦੀ ਨੀ ਕਿਰਪਾ ਬਾਬਾ ਜੀ ਦੀ। ਹਾਂ
ਅੱਧੀ ਰਾਤੀ ਉੱਠ ਸੋਹਣਿਆ ਤੇਰੀਆਂ ਬਿੜਕਾਂ ਲੈਂਦੀ ਵੇ, ਅੱਧੀ ਰਾਤੀ ਉੱਠ ਸੋਹਣਿਆ ਤੇਰੀਆਂ ਬਿੜਕਾਂ ਲੈਂਦੀ ਵੇ। ਹੱਥਾਂ ਤੈਨੂੰ ਕਰਦੀ ਚੇਤੇ ਢੋਲਾ ਬੁੱਢੀ ਬੈਠੀ ਵੇ। ਸੋ ਤੇਰੀ ਮੈਂ ਫਿਕਰ ਤੇਰੇ ਵਿੱਚ, ਸੋ ਤੇਰੀ ਮੈਂ ਫਿਕਰ ਤੇਰੇ ਵਿੱਚ, ਨੈਣੀ ਨੀਂਦ ਨਾ ਪੈਂਦੀ ਵੇ ਜਿੰਨਾ ਚਿਰ ਨਹੀਂ ਮੁੜਦਾ। ਜਾਨ ਮੁੱਠੀ ਵਿੱਚ ਰਹਿੰਦੀ ਤੂੰ ਜਿੰਨਾ ਚਿਰ ਨਹੀਂ ਮੁੜਦਾ, ਜਾਨ ਮੁੱਠੀ ਵਿੱਚ ਰਹਿੰਦੀ ਤੂੰ ਜਿੰਨਾ ਚਿਰ ਨਹੀਂ ਮੁੜਦਾ।
ਚੱਕ ਜੰਮੂ ਤੋਂ ਸੇਬ ਸੋਹਣੀਏ ਲਾਉਣੇ ਸੀ ਲੁਧਿਆਣੇ, ਔਖੀ ਬੜੀ ਕਮਾਈ ਸਾਡੀ ਤੂੰ ਕੀ ਝੱਲੀਏ ਜਾਣੇ, ਔਖੀ ਬੜੀ ਕਮਾਈ ਸਾਡੀ ਤੂੰ ਕੀ ਝੱਲੀਏ ਜਾਣੇ। ਪੈਂਦਾ ਫਰਜ਼ ਨਿਭਾਉਣਾ ਹਾਨਣੇ ਨੀ, ਪੈਂਦਾ ਫਰਜ਼ ਨਿਭਾਉਣਾ, ਪੈਂਦਾ ਫਰਜ਼ ਨਿਭਾਉਣਾ ਹਾਨਣੇ। ਕੀ ਕਰਦੀ ਕੀ ਸਰਦੀ ਨੀ ਕਿਰਪਾ ਮਾਲਕ ਦੀ, ਫਿਕਰ ਕਾਸ ਤੋਂ ਕਰਦੀ ਕਿਰਪਾ ਦਾਤੇ ਦੀ, ਫਿਕਰ ਕਾਸ ਤੋਂ ਕਰਦੀ ਨੀ ਕਿਰਪਾ ਬਾਬਾ ਜੀ ਦੀ। ਹਾਂ ਓ ਬਾਬਾ ਕਿਆ ਬਾਤ ਹੈ ਸੁੱਖਾ ਬੰਦੇ ਵਾਲਾ।
ਕਰਮਜੀਤ ਮੈਂ ਕਰਾਂ ਦੁਆਵਾਂ ਮੂੰਹ ਕਰ ਚੜ੍ਹਦੇ ਵੱਲੀ ਵੇ, ਕਰਮਜੀਤ ਮੈਂ ਕਰਾਂ ਦੁਆਵਾਂ ਮੂੰਹ ਕਰ ਚੜ੍ਹਦੇ ਵੱਲੀ ਵੇ। ਨੀ ਤੇਰੇ ਤੇ ਰਹੇ ਹਮੇਸ਼ਾ ਰੱਬ ਦੀ ਨਜ਼ਰ ਸਵੱਲੀ ਵੇ। ਉਹ ਤੇਰੇ ਡਰਾਈਵਰ ਸਾਰੇ, ਤੇਰੇ ਡਰਾਈਵਰ ਸਾਰੇ ਹੱਥ ਜੋੜ ਕੇ ਕਹਿੰਦੇ ਵੇ ਜਿੰਨਾ ਚਿਰ ਨਹੀਂ ਮੁੜਦਾ। ਜਾਨ ਮੁੱਠੀ ਵਿੱਚ ਰਹਿੰਦੀ ਤੂੰ ਜਿੰਨਾ ਚਿਰ ਨਹੀਂ ਮੁੜਦਾ, ਜਾਨ ਮੁੱਠੀ ਵਿੱਚ ਰਹਿੰਦੀ ਤੂੰ ਜਿੰਨਾ ਚਿਰ ਨਹੀਂ ਮੁੜਦਾ।
ਬਾਬਾ ਜੀ ਨੂੰ ਕਰਾਂ ਬੇਨਤੀ ਸੁਰਤ ਇਕਾਗਰ ਕਰਕੇ, ਮੱਚਦੀ ਅੱਗ ਚੋਂ ਕੱਢ ਲੈਂਦਾ ਏ ਮਾਲਕ ਬਾਂਹ ਫੜ ਕੇ, ਮੱਚਦੀ ਅੱਗ ਚੋਂ ਕੱਢ ਲੈਂਦਾ ਏ ਮਾਲਕ ਬਾਂਹ ਫੜ ਕੇ। ਭਗਤੇ ਵਾਲਾ ਦਰ ਦਾ ਸੇਵਕ ਨੀ, ਭਗਤੇ ਵਾਲਾ, ਭਗਤੇ ਵਾਲਾ ਦਰ ਦਾ ਸੇਵਕ, ਬਾਕੀ ਹੀ ਉਹਦੀ ਮਰਜ਼ੀ ਕਿਰਪਾ ਮਾਲਕ ਦੀ। ਫਿਕਰ ਕਾਸ ਤੋਂ ਕਰਦੀ ਨੀ ਕਿਰਪਾ ਦਾਤੇ ਦੀ, ਫਿਕਰ ਕਾਸ ਤੋਂ ਕਰਦੀ ਨੀ ਕਿਰਪਾ ਬਾਬਾ ਜੀ ਦੀ। ਹਾਂ ਜਿਉਂਦੇ ਰਹੋ।
ਅੱਧੀ ਰਾਤੀ ਉੱਠ ਸੋਹਣਿਆ ਤੇਰੀਆਂ ਬਿੜਕਾਂ ਲੈਂਦੀ ਵੇ, ਅੱਧੀ ਰਾਤੀ ਉੱਠ ਸੋਹਣਿਆ ਤੇਰੀਆਂ ਬਿੜਕਾਂ ਲੈਂਦੀ ਵੇ, ਹਰਦਮ ਤੈਨੂੰ ਕਰਦੀ ਚੇਤੇ ਕੋਲਾ ਉੱਠਦੀ ਬੈਂਦੀ ਵੇ। ਸੋ ਤੇਰੀ ਵੇ ਫਿਕਰ ਤੇਰੇ ਵਿੱਚ, ਸੋ ਤੇਰੀ ਵੇ ਫਿਕਰ ਤੇਰੇ ਵਿੱਚ ਨੈਣੀ ਨੀਂਦ ਨਾ ਪੈਂਦੀ ਵੇ, ਜਿੰਨਾ ਚਿਰ ਨਹੀਂ ਮੁੜਦਾ। ਜਾਨ ਮੁੱਠੀ ਵਿੱਚ ਰਹਿੰਦੀ ਤੂੰ ਜਿੰਨਾ ਚਿਰ ਨਹੀਂ ਮੁੜਦਾ, ਜਾਨ ਮੁੱਠੀ ਵਿੱਚ ਰਹਿੰਦੀ ਤੂੰ ਜਿੰਨਾ ਚਿਰ ਨਹੀਂ ਮੁੜਦਾ।
ਚੱਕ ਜੰਮੂ ਤੋਂ ਸੇਬ ਸੋਹਣੀਏ ਲਾਉਣੇ ਸੀ ਲੁਧਿਆਣੇ, ਔਖੀ ਬੜੀ ਕਮਾਈ ਸਾਡੀ ਤੂੰ ਕੀ ਝੱਲੀਏ ਜਾਣੇ, ਔਖੀ ਬੜੀ ਕਮਾਈ ਸਾਡੀ। ਮੈਂ ਪਹਿਲਾਂ ਹੀ ਕਿਹਾ ਸੀ ਨਾ ਬਈ ਬਾਰਾਂ ਮਹੀਨੇ ਤੀਹ ਦਿਨ ਚੌਵੀ ਘੰਟੇ ਸੜਕਾਂ ਦੇ ਉੱਤੇ ਹੀ ਰਹਿਣਾ ਪੈਂਦਾ ਹੈ। ਅਗਲਾ ਕਹਿੰਦਾ ਵੀ ਐਡੀ ਕਿਹੜੀ ਫਰਜ਼ ਵਾਲੀ ਗੱਲ ਆ ਯਾਰ, ਐਡੀ ਕਿਹੜੀ ਗੱਲ ਆ, ਸਾਰੀ ਦੁਨੀਆ ਕੰਮ ਕਰਦੀ ਆ। ਪਰ ਮੁੱਲ ਉਦੋਂ ਪਤਾ ਲੱਗਦਾ ਜੇ ਕਿਤੇ ਚਾਰ ਕੁ ਦਿਨ ਹੜਤਾਲ ਹੋ ਜਾਏ ਨਾ ਟਰੱਕਾਂ ਵਾਲਿਆਂ ਦੀ, ਜਦੋਂ ਪੰਜਾਬ ਦੇ ਵਿੱਚ ਗੰਢੇ ਵੀ ਅੱਸੀ ਰੁਪਏ ਕਿਲੋ ਹੋ ਜਾਂਦੇ ਆ, ਸੇਬ ਸੂਬ ਨਹੀਂ ਮਿਲਦੇ ਮਿਲਦੇ, ਫਿਰ ਪਤਾ ਲੱਗਦਾ ਟਰੱਕਾਂ ਵਾਲਿਆਂ ਦਾ ਮੁੱਲ ਕੀ ਹੁੰਦਾ। ਕੀ ਲਿਖਿਆ ਬਈ? ਹਾਂ, ਚੱਕ ਜੰਮੂ ਤੋਂ ਸੇਬ ਸੋਹਣੀਏ ਲਾਉਣੇ ਸੀ ਲੁਧਿਆਣੇ, ਔਖੀ ਬੜੀ ਕਮਾਈ ਸਾਡੀ ਤੂੰ ਕੀ ਝੱਲੀਏ ਜਾਣੇ, ਔਖੀ ਬੜੀ ਕਮਾਈ ਸਾਡੀ ਤੂੰ ਕੀ ਝੱਲੀਏ ਜਾਣੇ। ਪੈਂਦਾ ਫਰਜ਼ ਨਿਭਾਉਣਾ ਹਾਨਣੇ ਨੀ, ਪੈਂਦਾ ਫਰਜ਼ ਨਿਭਾਉਣਾ, ਪੈਂਦਾ ਫਰਜ਼ ਨਿਭਾਉਣਾ ਹਾਨਣੇ, ਕੀ ਗਰਮੀ ਕੀ ਸਰਦੀ ਨੀ ਕਿਰਪਾ ਮਾਲਕ ਦੀ, ਫਿਕਰ ਕਾਸ ਤੋਂ ਕਰਦੀ ਨੀ ਕਿਰਪਾ ਦਾਤੇ ਦੀ, ਫਿਕਰ ਕਾਸ ਤੋਂ ਕਰਦੀ ਨੀ ਕਿਰਪਾ ਮਾਲਕ ਦੀ।
ਜਾਨ ਮੁੱਠੀ ਵਿੱਚ ਰਹਿੰਦੀ ਤੂੰ ਜਿੰਨਾ ਚਿਰ ਨਹੀਂ ਮੁੜਦਾ, ਜਾਨ ਮੁੱਠੀ ਵਿੱਚ ਰਹਿੰਦੀ ਤੂੰ ਜਿੰਨਾ ਚਿਰ ਨਹੀਂ ਮੁੜਦਾ, ਜਾਨ ਮੁੱਠੀ ਵਿੱਚ ਰਹਿੰਦੀ ਤੂੰ ਜਿੰਨਾ ਚਿਰ ਨਹੀਂ ਮੁੜਦਾ।
ਫਿਕਰ ਕਾਸ ਤੋਂ ਕਰਦੀ ਨੀ ਕਿਰਪਾ ਦਾਤੇ ਦੀ, ਫਿਕਰ ਕਾਸ ਤੋਂ ਕਰਦੀ ਨੀ ਕਿਰਪਾ ਮਾਲਕ ਦੀ, ਫਿਕਰ ਕਾਸ ਤੋਂ ਕਰਦੀ ਨੀ ਕਿਰਪਾ ਬਾਬਾ ਜੀ ਦੀ। Thank you ਜੀ, thank you, thank you. ਹਾਂਜੀ, ਲਾਲੀ ਟੈਂਟ ਹਾਊਸ ਅਨੰਦਪੁਰ।
ਸੋ ਬਹੁਤ ਸਾਰਾ ਮਾਣ ਡਰਾਈਵਰ ਗੁਰਦੀਪ ਸਿੰਘ ਜੀ, ਫੌਜੀ ਸਰਦੂਲ ਸਿੰਘ ਜੀ, ਸਰਦਾਰ ਬਲਵਿੰਦਰ ਸਿੰਘ ਜੀ, ਵਾਹ ਜੀ ਵਾਹ, ਬਹੁਤ ਸਾਰਾ ਮਾਣ ਭੇਜਿਆ ਜੀ, ਧੰਨਵਾਦ ਕਰਦੇ ਹਾਂ। ਇੱਧਰ ਸਾਡੇ ਵੀਰ ਆਕਾਸ਼ਦੀਪ ਸਿੰਘ ਆਸਟ੍ਰੇਲੀਆ ਤੋਂ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆਇਆ ਜੀ। ਜੋਬਨ ਸੰਧੂ ਨਿਊਜ਼ੀਲੈਂਡ ਤੋਂ ਔਰ ਲਵਪ੍ਰੀਤ ਰਾਏ ਜਰਮਨੀ ਤੋਂ। ਸੋ ਸਾਰੇ ਹੀ ਫੋਰਨਰ ਮੇਰੇ ਵੀਰ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆਇਆ ਜੀ।
ਇਹਦੀ ਆਵਾਜ਼ ਖੋਲ ਦੇ ਮਾੜੀ ਜੀ। ਸੋ ਬਹੁਤ ਸਾਰਾ ਮਾਣ ਸਾਰੇ ਹੀ ਭਰਾਵਾਂ ਵੱਲੋਂ, ਸਰਪੰਚ ਸਾਹਿਬ ਹੋਣਾ ਵੱਲੋਂ ਬਹੁਤ ਸਾਰਾ ਮਾਣ ਹੈ। ਸਰਪੰਚ ਸਤਪਾਲ ਸਿੰਘ ਜੀ, ਸਰਪੰਚ ਸਾਹਿਬ ਹੋਣਾ ਵੱਲੋਂ। ਸਰਪੰਚ ਸਾਹਿਬ ਕੀ ਗੱਲ, ਗ੍ਰਾਂਟ ਥੋੜੀ ਆਈ ਯਾਰ ਕੀ? ਅੱਛਾ, ਸਰਪੰਚ ਸਾਹਿਬ ਹੋਣਾ ਵੱਲੋਂ ਬੜਾ ਮਾਣ ਆਇਆ ਜੀ, ਮਿਹਰਬਾਨੀ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਪੀ ਐਨ ਡੀ ਢਾਬੇ ਵਾਲੇ ਔਰ ਮਹਾਰਾਸ਼ਟਰ ਤੋਂ ਟਰਾਂਸਪੋਰਟ ਵਾਲੇ, ਵਾਹ ਜੀ ਵਾਹ, ਉਹਨਾਂ ਵੱਲੋਂ ਵੀ ਹੱਦੋਂ ਵੱਧ ਮਾਣ ਆਇਆ ਜੀ, ਧੰਨਵਾਦ ਕਰਦੇ ਆ। ਸਾਰੇ ਵੀਰਾਂ ਵੱਲੋਂ ਬਹੁਤ ਸਾਰਾ ਮਾਣ ਹੈ। ਓਕੇ, ਸੋ ਸਾਰੇ ਵੀਰਾਂ ਵੱਲੋਂ ਹੱਦੋਂ ਵੱਧ ਮਾਣ ਹੈ ਜੀ, ਧੰਨਵਾਦ ਕਰਦੇ ਆ। ਸਾਰੇ ਹੀ ਭਰਾਵਾਂ ਵੱਲੋਂ ਬਹੁਤ ਸਾਰਾ ਮਾਣ। ਆਕਾਸ਼ਦੀਪ ਆਸਟ੍ਰੇਲੀਆ, ਜੋਬਨ ਸੰਧੂ ਤੇ ਲਵਪ੍ਰੀਤ ਬਾਈ, ਸੋ ਸਾਰੇ ਭਰਾ ਸਰਪੰਚ ਸਾਹਿਬ ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਪੀ ਐਨ ਡੀ ਢਾਬਾ ਔਰ ਮਹਾਰਾਸ਼ਟਰ ਟਰਾਂਸਪੋਰਟ ਵਾਲੇ ਸਾਰੇ ਭਰਾ ਇੱਕ ਤੋਂ ਇੱਕ ਨੇ ਬਹੁਤ ਸਾਰਾ ਮਾਣ। ਕਹਿੰਦੇ ਨੇ ਕਿ ਰੱਬ ਦੇ ਕੋਲੋਂ ਡਰਦਾ ਰਹੇ ਤਾਂ ਚੰਗਾ ਏ, ਬੰਦਾ ਇੱਕੋ ਡਰਦਾ ਰਹੇ ਤਾਂ ਚੰਗਾ ਏ, ਮੁੱਠੀ ਜਿੰਨਾ ਚਿਰ ਬੰਦ ਉਹਦੀ ਕੀਮਤ ਹੈ, ਇੱਜ਼ਤ ਉੱਤੇ ਪੜਦਾ ਰਹੇ ਤਾਂ ਚੰਗਾ ਏ, ਕਿਸੇ ਨੂੰ ਚੇਤੇ ਕਰਕੇ ਰੋਣ 'ਚ ਮਜ਼ਾ ਬੜਾ, ਕਦੇ ਕਦੇ ਦਿਲ ਭਰਦਾ ਰਹੇ ਤਾਂ ਚੰਗਾ ਏ।